ਅੱਜ 20 ਲੀਟਰ ਇਹਦੇ ਥੱਲੇ ਤਿਆਰ, ਅਗਲਾ ਚੋ ਕੇ ਲਿਜਾ ਸਕਦਾ।
ਠੀਕ ਹੈ, ਵੱਛੀ ਮਗਰ ਹੈ ਇਹਦੇ?
ਵੱਛੀ ਮਗਰ ਹੈ।
ਠੀਕ ਹੈ ਦੋਸਤੋ, ਵਾਧੇ ਵਾਲੀ ਗੱਲ ਆ, ਮਗਰ ਵੱਛੀ ਹੈਗੀ ਤੇ ਬਹੁਤ ਮਤਲਬ ਕਿ ਵੱਡੇ ਢਾਂਚੇ ਦੀ ਵੱਡੀ ਵਹਿੜ ਹੈ। ਢਾਂਚਾ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੋਰਾ ਤਾਰਾ ਵੀ ਬਹੁਤ ਚੰਗਾ ਹੈਗਾ।
ਗੁਲਾਬੀ ਥਣ ਲੈ।
ਬਹੁਤ ਵਧੀਆ ਧਾਰ।
ਮੋਟੀ ਧਾਰ ਹੈ, ਚਿੱਟਾ ਦੁੱਧ ਆ ਮੱਝਾਂ ਵਰਗਾ। ਇਹਦੇ ਥੱਲੇ ਵੀ ਅੱਜ 20 ਲੀਟਰ ਤਿਆਰ ਆ।
ਇਹਦੇ ਥੱਲੇ 20?
ਹਾਂ, ਕੰਪੈਕਟ ਅਡਰ ਹੈ, ਥਣ ਲੇਵੇ ਦੀ ਇੱਕ ਨੰਬਰ ਹੈ, ਚੋਣ ਚਾਣ ਦੀ, ਭਾਂਡੇ ਭੁੰਡੇ ਦੀ ਸਾਫ਼ ਹੈ।
ਤੇ
ਅਗਲਾ 20 ਕਿਲੋ ਚੋ ਸਕਦਾ ਇਹਦੇ ਥੱਲੋਂ।
ਠੀਕ ਹੈ।
ਹਾਂਜੀ।
ਇਹ ਸੂਆ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਗਾਵਾਂ ਲੈ ਕੇ ਆਏ ਹਾਂ, ਇੱਕ ਜਰਸੀ ਹੈ ਤੇ ਦੋ HF ਆ, ਤੇ ਤਿੰਨੇ ਹੀ ਪੂਰੀਆਂ ਚੰਗੀਆਂ ਗੀਆਂ, ਤਾਜ਼ੀਆਂ ਸੂਈਆਂ ਤੇ ਦੁੱਧ ਵੀ ਚੰਗਾ ਤਿਆਰ ਆ ਤਿੰਨਾਂ ਦੇ ਥੱਲੇ। ਕੱਲੀ ਕੱਲੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਕੱਲੀ ਕੱਲੀ ਗਾਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ। ਫੋਨ ਨੰਬਰ ਹੈਗਾ 99154 66734।
ਠੀਕ ਹੈ ਜੀ। ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਹੈਗਾ। ਤੇ ਬਾਈ ਦਾ ਵਪਾਰ ਦਾ ਕੰਮ ਆ। ਤੇ ਬਾਈ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਜੀ, ਆਉਂਦੇ ਰਹਿੰਦੇ।
ਠੀਕ ਹੈ, ਜ਼ਿਆਦਾਤਰ ਗਾਵਾਂ ਦਾ ਹੀ ਹੈ?
ਹਾਂਜੀ ਹਾਂ, ਗਾਵਾਂ ਦਾ ਜ਼ਿਆਦਾ।
ਠੀਕ ਹੈ, ਤੇ ਗਾਵਾਂ ਮਤਲਬ ਕਿਸ ਤਰ੍ਹਾਂ ਦੀਆਂ ਆ ਜਾਂਦੀਆਂ?
ਗਾਂ ਜਰਸੀ, HF cross, ਗਰਲੈਂਡੋ, ਗਿਰ, ਸਾਰੇ ਭਾਂਤ ਦੀ ਬਰੀਡ ਹੁੰਦੀ ਹੈ ਆਪਣੇ ਕੋਲ।
ਠੀਕ ਹੈ। ਸਾਰੇ ਭਾਂਤ ਦੀ ਬਰੀਡ?
ਹਾਂਜੀ ਹਾਂਜੀ।
ਠੀਕ ਆ, ਬਾਕੀ ਤਾਜ਼ੀਆਂ ਸੂਈਆਂ ਵਿੱਚ?
ਹਾਂ, ਤਾਜ਼ੀਆਂ ਸੂਈਆਂ, ਤੋਕੜ ਗੱਭਣ, ਹਰ ਇੱਕ ਤਰ੍ਹਾਂ ਦਾ ਡੰਗਰ ਹੁੰਦਾ।
ਹਰ ਇੱਕ ਤਰ੍ਹਾਂ ਦਾ ਡੰਗਰ ਹੁੰਦਾ ਤੇ ਭਾਅ ਵੀ ਉਸ ਹਿਸਾਬ ਦਾ ਹੁੰਦਾ।
ਹਾਂ, ਭਾਅ ਡੰਗਰ ਮੁਤੱਲਕ ਹੁੰਦਾ ਜੀ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਣਾ ਤਿੰਨ ਗਾਵਾਂ ਦਿਖਾਉਣੀਆਂ ਹਨ?
ਹਾਂਜੀ ਹਾਂ, ਤਿੰਨ ਗਾਵਾਂ ਵਿਖਾਉਣੀਆਂ, ਤਿੰਨੇ ਗਾਵਾਂ ਮੰਨ ਲਾ ਵੀ 20-20 ਲੀਟਰ ਵਾਲੀਆਂ।
ਠੀਕ ਹੈ, ਤੇ ਦੁੱਧ ਤਿਆਰ ਆ ਹਨਾ?
ਹਾਂ, ਅੱਜ ਚੋਣ ਦਾ ਦੁੱਧ ਤਿਆਰ ਹੈ, ਯਾਨੀ ਕਿ ਉਦੂੰ ਗਾਹਾਂ ਵੱਧ ਦੇਣ ਦੀ ਕਪੈਸਿਟੀ ਵਾਲੀਆਂ ਗਾਵਾਂ ਨੇ।
ਠੀਕ ਹੈ, ਵੀ ਉਦੂੰ ਵਧਣਗੀਆਂ।
ਹਾਂਜੀ ਹਾਂਜੀ।
ਜਿੰਨਾ ਹੈਗਾ ਉਹ ਆਪਾਂ ਦੱਸ ਦੇਣਾ।
ਉਹ ਅੱਜ ਆਪਾਂ ਚੁਆ ਕੇ ਦੇ ਦੇਣਾ ਅਗਲੇ ਨੂੰ, ਆਪਣੇ ਤਸੱਲੀ ਕਰਕੇ ਚੋ ਕੇ ਲਿਜਾ ਸਕਦਾ।
ਠੀਕ ਹੈ, ਆਪਦੀ ਤਸੱਲੀ ਕਰਕੇ ਅਗਲਾ ਲੈ ਜੇ ਹਨਾ?
ਹਾਂਜੀ ਹਾਂਜੀ।
ਠੀਕ ਹੈ, ਉਦੂੰ ਬਾਅਦ ਕੋਈ ਕਿਸੇ ਤਰ੍ਹਾਂ ਦਾ ਉਲਾਂਭਾ ਨਹੀਂ ਰਹਿੰਦਾ ਨਾਲੇ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਇਧਰੋਂ ਬਾਈ ਆਪਾਂ ਜਰਸੀ ਤੋਂ ਸ਼ੁਰੂ ਕਰ ਲਈਏ ਪਹਿਲੇ ਨੰਬਰ ਤੇ।
ਹਾਂਜੀ।
ਕੀ ਡਿਟੇਲ ਹੈਗੀ ਇਹਦੀ?
ਇਹਦਾ ਦੂਜਾ ਸੂਆ ਹੈ।
ਹਾਂਜੀ।
ਨਗੀਨਾ ਪੀਸ ਹੈ।
ਠੀਕ ਹੈ।
ਬਾਕੀ ਨੇੜੇ ਹੋ ਕੇ ਝੋਲੀ ਪੱਲਾ ਥਣ ਥੁਣ ਵਿਖਾ ਦੇ।
ਠੀਕ ਹੈ।
ਬਹੁਤ ਸਾਫ ਸੁਥਰੀ ਹੈ ਲੈ।
ਬਾਕੀ ਚਵਾਈ ਚਵੂਈ ਦੇਖ ਸਕਦੇ ਹੋ।
ਇੱਕ ਨੰਬਰ ਚਵਾਈ ਹੈਗੀ। ਅੱਜ ਮੰਨ ਲਓ ਵੀ ਪੰਜਵਾਂ ਦਿਨ ਹੈ ਸੂਈ ਨੂੰ।
ਅੱਛਾ।
ਅੱਜ 20 ਲੀਟਰ ਅਗਲਾ ਚੋ ਕੇ ਲਿਆ ਸਕਦਾ।
ਠੀਕ ਆ, 5 ਦਿਨਾਂ ਦੀ ਸੂਈ ਤਾਂ 20 ਲੀਟਰ ਤਿਆਰ ਆ।
ਹਾਂ, 24-25 ਕਿਲੋ ਦੁੱਧ ਵੱਛੀ ਖੁੱਲ੍ਹਮ ਡੁੱਲ੍ਹਾ ਪਾ ਦੂ।
ਠੀਕ ਹੈ, ਇੰਨਾ ਦੁੱਧ ਦੇ ਦੂਗੀ।
ਮੌਜ ਨਾ ਜੀ, ਮੌਜ ਨਾ, ਜਦੋਂ ਅੱਜ ਇੰਨਾ ਦੇ ਸਕਦੀ ਹੈ।
ਠੀਕ ਹੈ।
ਮਗਰ ਇਹਦਾ ਬੱਚਾ, ਦੂਜਾ ਸੂਆ, 1,15,000 ਰੁਪਿਆ ਮੁੱਲ ਹੈ।
ਮਗਰ ਦੂਜਾ ਸੂਆ। ਠੀਕ ਹੈ।
ਠੀਕ ਹੈ, ਬੰਦਾ ਫੋਨ ਉਹ ਲਾ ਲੇ ਜਿਹਨੇ ਡੰਗਰ ਸ਼ੌਂਕ ਨਾਲ ਲੈਣਾ ਤੇ ਪੈਸੇ ਲਾਉਣੇ ਆ, ਸਵਾਦ ਲੈਣ ਵਾਲਾ ਨਾ ਲਾਵੇ ਵੀਰ।
ਸਹੀ। ਸਹੀ ਗੱਲ ਆ, ਕਿਉਂਕਿ ਡਿਟੇਲ ਸਾਰੀ ਦੱਸਤੀ ਹੈ ਨਾ।
ਹਾਂਜੀ।
ਜਰਸੀ ਦੇਖ ਸਕਦੇ ਹੋ ਦੋਸਤੋ, ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਹੈਗੀ। ਨਗੀਨਾ ਪੀਸ ਹੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਚਮਕ ਚਮਕ ਬਹੁਤ ਆ ਗਈ, ਪ੍ਰਿੰਟ ਬਹੁਤ ਚੰਗਾ ਗਾ।
ਹਾਂਜੀ।
ਬਾਕੀ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗੀ। ਥਣਾਂ ਦਾ ਸਾਈਜ਼ ਤੇ ਥਣਾਂ ਦੇ ਵਿੱਚ ਵਿੱਥੀ ਤੇ ਨਾੜਾਂ ਦੇਖ ਸਕਦੇ ਹੋ ਬਹੁਤ ਵਧੀਆ।
ਰਿਕਾਰਡ ਕੁਆਲਿਟੀ ਦਾ ਸਾਰਾ ਮਾਂ ਤੋਂ ਲੈ ਕੇ ਮਿਲ ਜੂਗਾ।
ਤੇ ਬਾਕੀ ਬਹੁਤ ਸੋਹਣੀ ਹੈ।
ਹਾਂ।
ਕਰਿਓ ਉਹਨਾਂ ਨੂੰ।
ਬਾਕੀ ਮਾਂ ਤੋਂ ਲੈ ਕੇ ਰਿਕਾਰਡ ਸਾਰਾ ਮਿਲ ਜੂਗਾ।
ਦੇਖ ਸਕਦੇ ਹੋ, ਐਨ ਬਹੁਤ ਜ਼ਿਆਦਾ ਸੋਹਣਾ ਫੇਸ ਆ।
ਹਾਂਜੀ।
ਮਿਲਕ ਤੇ ਬਿਊਟੀ ਵਾਲੀ ਵਹਿੜ ਆ ਜੀ, ਦੇਖੋ।
ਨਾ ਪੁੱਤ ਨਾ, ਹੌਲੀ।
ਥੋੜਾ ਜਿਹਾ ਵੈਸੇ ਜਗਦੀ ਹੈਗੀ ਤੇ ਊਂ ਚੰਗੀ ਆ, ਠੰਡੀ ਸੀਲ ਹੈਗੀ।
ਸੀਲ ਸਾਊ ਦਾ ਤਾਂ ਅੰਤ ਕੋਈ ਨਹੀਂ।
ਚਮਕ ਬਹੁਤ ਹੈਗੀ ਵਹਿੜ ਦੇ ਵਿੱਚ।
ਹਾਂਜੀ।
ਸਾਰੇ ਪੱਖਾਂ ਤੋਂ ਸੁਨੱਖੀ ਹੈਗੀ, ਸਾਫ ਸੁਥਰੀ ਹੈ। ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਦੱਸਤੀ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਇੰਨਾ ਦੁੱਧ ਤਿਆਰ ਆ ਤੇ ਬਾਕੀ ਅੱਗੇ ਤੁਹਾਡੀ ਸਮਝ ਆ ਗਈ, ਸੇਵਾ ਆ ਗਈ ਤੇ ਦੁੱਧ ਹੋਰ ਵੀ ਵਧੂਗੀ।
ਦੁੱਧ ਆਰਾਮਦਾਰੀ ਚ ਪਾਊ 24-25 ਕਿਲੋ ਬਾਈ।
ਬਾਕੀ ਨਾੜਾਂ ਨੂੜਾਂ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਨੂੰ ਵੀ।
ਮਿਲਕ ਵੇਨ ਚੰਗੀ ਹੈ, ਸਾਰੇ ਲੇਵੇ ਦੇ ਉੱਤੇ ਮਿਲਕ ਵੇਨ ਹੈਗੀ, ਦੇਖ ਕੱਲੇ ਕੱਲੇ ਅਡਰ ਦਾ ਸਨੱਖ।
ਤੇ ਬਾਕੀ ਬਈ ਇੱਧਰ ਦੂਜੇ ਨੰਬਰ ਵਾਲੀ।
ਇਹ ਦੂਜਾ ਸੂਆ, ਇਹਨੂੰ 12 ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ ਆ ਜੀ।
ਠੀਕ ਹੈ।
ਅੱਜ 20 ਲੀਟਰ ਇਹਦੇ ਥੱਲੇ ਤਿਆਰ, ਅਗਲਾ ਚੋ ਕੇ ਲਿਜਾ ਸਕਦਾ।
ਠੀਕ ਹੈ, ਵੱਛੀ ਮਗਰ ਹੈ ਇਹਦੇ।
ਵੱਛੀ ਮਗਰ ਹੈ।
ਠੀਕ ਹੈ ਦੋਸਤੋ, ਵਾਧੇ ਵਾਲੀ ਗੱਲ ਆ, ਮਗਰ ਵੱਛੀ ਹੈਗੀ ਤੇ ਜਿੰਨਾ ਦੁੱਧ ਤਿਆਰ ਆ ਉਹ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ।
ਹਾਂਜੀ ਹਾਂ।
ਦੂਜਾ ਸੂਆ ਦੱਸਿਆ ਨਾ?
ਦੂਜਾ ਸੂਆ ਜੀ।
ਠੀਕ ਹੈ, ਇਹ ਵੀ ਬਹੁਤ ਸੋਹਣੀ ਆ, ਕੱਦ ਕਾਠ ਚੰਗਾ ਇਹਦਾ ਵੀ ਤੇ ਚੰਗੀ ਸੰਭੀ ਪਲੀ ਹੈਗੀ।
ਪੂਰੀ ਬਰੀਕ ਬਰੂਕ ਹੈ ਵੱਛੀ, ਕੱਦ ਕੁੱਦ ਦੀ, ਸਾਈਨਿੰਗ ਦੀ, ਹੋਰ ਸਾਰੇ ਪੱਖਾਂ ਤੋਂ ਇੱਕ ਨੰਬਰ ਹੈ।
ਦੇਖੋ।
ਚੋਣ ਚਾਣ ਦੀ ਇੱਕ ਨੰਬਰ ਹੈ।
ਸੋਹਣਾ ਹੈਗਾ, ਕੰਨਾਂ ਦੀ ਕੁਆਲਿਟੀ, ਢਾਂਚਾ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੋਰਾ ਤਾਰਾ ਵੀ ਬਹੁਤ ਚੰਗਾ ਹੈਗਾ। ਤੇ ਬਾਕੀ ਅਡਰ ਦੇਖ ਸਕਦੇ ਹੋ, ਅਡਰ ਇਹਦਾ ਵੀ ਬਹੁਤ ਚੰਗਾ ਹੈਗਾ, ਸਾਫ ਸੁਥਰਾ ਅਡਰ ਹੈਗਾ, ਕੰਪੈਕਟ ਅਡਰ ਹੈਗਾ।
ਹਾਂਜੀ ਹਾਂ।
ਇਹਦਾ ਮੁੱਲ?
ਇਹਦਾ ਮੁੱਲ ਬਸ ਆਪਾਂ ਦੇਖੋ ਵੀ ਜ਼ਿਆਦਾ ਵੱਡਾ ਨਹੀਂ ਕਰਨਾ, 85,000 ਰੁਪਏ ਚੋਂ ਮਾਣ ਤਾਣ ਹੀ ਹੋਊਗਾ।
85 ਚੋਂ ਮਾਣ ਤਾਣ ਹੋ ਜੂ।
ਹਾਂ, ਕੋਈ 95 ਨਹੀਂ, ਕੋਈ 90 ਨਹੀਂ, ਕੋਈ ਲੱਖ ਨਹੀਂ।
ਇਹਦੇ ਵੀ ਸਕਦੇ ਹੋ।
ਦਿਖਾ ਦੇ ਨੇੜੇ ਨੂੰ ਹੋ ਕੇ। ਬਾਕੀ ਸੀਲ ਸਾਊ ਆ, ਡੰਗਰ ਸਾਰੇ ਹੋਣਗੇ ਆਪਣੇ, ਕਿਸੇ ਦੇ ਨਿਆਣਾ ਪਾਉਣ ਦੀ ਲੋੜ ਨਹੀਂ, ਜਿਵੇਂ ਮਰਜ਼ੀ ਬਹਿ ਜਾਓ।
ਠੀਕ ਹੈ।
ਦੇਖੋ।
ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਜਮਾ।
ਹਾਂ।
ਤੇ ਧਾਰ ਧੂਰ ਵੀ ਤੁਸੀਂ ਦੇਖ ਬਹੁਤ ਵਧੀਆ ਧਾਰ।
ਗੁਲਾਬੀ ਥਣ ਲੈ। ਮੋਟੀ ਧਾਰ ਹੈ, ਚਿੱਟਾ ਦੁੱਧ ਆ ਮੱਝਾਂ ਵਰਗਾ।
ਚਵਾਈ ਬਹੁਤ ਵਧੀਆ।
ਹਾਂਜੀ, ਭਾਵੇਂ 5 ਸਾਲ ਦਾ ਜਵਾਕ ਚੋ ਲੇ, ਪੈਰ ਨਹੀਂ ਚੱਕਣ।
ਤੇ ਬਾਕੀ ਬਣਤਰ ਦੇਖ ਸਕਦੇ ਹੋ, ਕਿਸੇ ਪੱਖ ਤੋਂ ਕੋਈ ਲਿੱਸੀ ਲਾਮੀ ਨਹੀਂ ਹੈਗੀ ਗੀ।
ਬੱਚਾ ਬਹੁਤ ਟੌਪ ਹੈ, ਮਗਰ ਵੱਛੀ।
ਵਹਿੜ ਹੈਗੀ।
ਹਾਂ।
ਤੇ ਬਾਕੀ ਮਗਰ ਵੱਛੀ ਆ, ਵਾਧੇ ਵਾਲੀ ਗੱਲ ਆ।
ਹਾਂਜੀ ਹਾਂ, ਦੋ ਜਾਨਵਰ ਹੋ ਗਏ।
ਇੰਨਾ ਦੁੱਧ ਤੁਸੀਂ ਤਿਆਰ ਲੈ ਸਕਦੇ ਹੋ, ਬਾਕੀ ਅੱਗੇ ਫਿਰ ਤੁਹਾਡੀ ਸੇਵਾ ਤੇ ਆ।
ਆ ਜਾ ਪੁੱਤ, ਆ ਜਾ।
ਇਹ ਵੀ ਆ ਚੰਗੀ ਸਾਫ ਸੁਥਰੀ ਆ ਸਾਰੇ ਪੱਖੋਂ।
ਇਹ ਤੀਜੇ ਨੰਬਰ ਵਾਲੀ ਦੀ ਕੀ ਡਿਟੇਲ ਆ ਬਾਈ?
ਇਹ ਮੰਨ ਲਓ ਵੀ ਹੈਗੀ ਆ 12-13 ਦਿਨ ਦੀ ਸੂਈ, ਮਗਰ ਬੱਚਾ ਇਹਦੇ।
ਠੀਕ ਹੈ।
ਇਹਦੇ ਥੱਲੇ ਵੀ ਅੱਜ 20 ਲੀਟਰ ਤਿਆਰ ਆ।
ਇਹਦੇ ਥੱਲੇ 20 ਲੀਟਰ ਤਿਆਰ।
ਹਾਂ, ਕੰਪੈਕਟ ਆਰਡਰ ਹੈ, ਥਣ ਲੇਵੇ ਦੀ ਇੱਕ ਨੰਬਰ ਹੈ, ਚੋਣ ਚਾਣ ਦੀ ਭਾਂਡੇ ਭੁੰਡੇ ਦੀ ਸਾਫ਼ ਹੈ।
ਤੇ
ਅਗਲਾ 20 ਕਿਲੋ ਚੋ ਸਕਦਾ ਇਹਦੇ ਥੱਲੋਂ।
ਠੀਕ ਹੈ।
ਹਾਂਜੀ।
ਇਹ ਸੂਆ ਠੀਕ ਆ ਬਾਈ, ਤੇ ਦੁੱਧ 20 ਲੀਟਰ ਤਿਆਰ ਆ ਹਨਾ?
ਹਾਂਜੀ।
ਠੀਕ ਹੈ, ਤੇ ਇਹਦਾ ਰੇਟ?
ਇਹਦਾ ਰੇਟ 75,000 ਰੁਪਏ ਜੀ।
ਠੀਕ ਹੈ, ਮੌਕੇ ਤੇ ਮਾਣ ਤਾਣ ਹੋ ਜੂ ਹਨਾ?
ਹਾਂਜੀ ਹਾਂ, ਹੋ ਜੂਗਾ ਮਾਣ ਤਾਣ।
ਤੇ ਖੋਲ ਲਿਆ ਇਹਨੂੰ ਵੀ। ਦੋਸਤੋ, 20 ਲੀਟਰ ਦੁੱਧ ਤਿਆਰ ਹੈ ਤੇ ਬਾਕੀ ਇਹਦਾ ਕੱਦ ਕਾਠ ਚੰਗਾ ਵਾ। ਫੇਸ ਦੇਖ ਸਕਦੇ ਹੋ, ਫੇਸ ਬਹੁਤ ਸੋਹਣਾ ਹੈਗਾ। ਬਾਕੀ ਇਹਦੀ ਵੇਲ ਵੀ ਬਹੁਤ ਹੈਗੀ।
ਹਾਂਜੀ ਹਾਂ, ਲੰਬੀ ਉੱਚੀ ਬਹੁਤ ਹੈ ਵੈੜ। ਦੁੱਧ ਆ ਯਾਨੀ ਕਿ
ਤੇ ਬਾਕੀ
24-25 ਕਿਲੋ ਦਾ ਹੱਕ ਆ ਮੌਜ ਨਾਲ ਦੇ ਜਾਂਦਾ ਐਡੀ ਵੈੜ ਦਾ।
ਬਹੁਤ ਵਧੀਆ ਹੈਗਾ, ਬੈਕ ਨੂੰ ਨੂੰ ਵੀ ਚੰਗਾ ਹੈਗਾ।
ਢਾਂਚਾ ਬਹੁਤ ਆ।
ਬਾਕੀ ਜੋ ਥਣਾਂ ਦਾ ਸਾਈਜ਼ ਆ ਉਹ ਬਹੁਤ ਚੰਗਾ ਇਹਦਾ। ਚੰਗੀ ਸੰਭੀ ਪਲੀ ਹੈ ਵੀ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਤੇ ਬਹੁਤ ਮਤਲਬ ਕਿ ਵੱਡੇ ਢਾਂਚੇ ਦੀ ਵੱਡੀ ਵਹਿੜ ਆ।
ਭਾਅ ਆਪਾਂ ਜਮਾਂ ਹੀ ਤੋਕੜਾਂ ਦਾ ਕੀਤਾ।
ਆਹ ਦੇਖ ਸਕਦੇ ਹੋ ਤੁਸੀਂ, ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਵਧੀਆ ਹੈਗਾ। ਇੱਕੋ ਜਿਹਾ ਥਣ ਆ ਤੇ ਥਣਾਂ 'ਚ ਸਪੇਸ ਦੇਖੋ ਕਿੰਨੀ ਚੰਗੀ ਹੈਗੀ। ਬਾਕੀ ਮਿਲਕ ਵੈਨ ਇਹਦੇ ਵੀ ਬਹੁਤ ਚੰਗੀ ਆਉਂਦੀ ਹੈਗੀ।
ਬਾਕੀ ਸੀਲ ਸਾਊ ਅੰਤ ਕੋਈ ਧਾਰ ਧੂਰ ਬਹੁਤ ਮੋਟੀ ਹੈ। ਖੜ ਜਾ ਪੁੱਤ ਓਏ।
ਧਾਰ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ, ਬਹੁਤ ਜ਼ਿਆਦਾ ਚੰਗੀ ਚਵਾਈ ਹੈਗੀ।
ਹੱਥੀਂ ਚੋ ਲਾ, ਮਸ਼ੀਨ ਤੇ ਚੋ ਲਾ, ਦੋਨੇ ਪਾਸੇ ਬਹਿ ਕੇ ਚੋ ਲਾ, ਪੈਰ ਨਹੀਂ ਚੱਕਣਾ।
ਠੀਕ ਹੈ, ਤੇ ਦੇਖ ਸਕਦੇ ਹੋ ਤੁਸੀਂ, ਬਾਕੀ
ਬਹੁਤ ਚੰਗੀ ਹੈ। ਬਾਕੀ ਇੱਕ ਚੀਜ਼ ਹੋਰ ਹੈ, ਗਰਲੈਂਡੋ ਦੇ ਪੱਖ ਲੈਂਦੀ ਆ ਵੱਛੀ ਵਿੱਚ।
ਠੀਕ ਹੈ।
ਹਾਂਜੀ।
ਸੁਨੱਖੀ ਹੈ ਨਾ?
ਹਾਂ, ਵੈੜ ਦੀ ਲੰਬਾਈ ਲੰਬੂਈ ਬਹੁਤ ਆ, ਕੱਦ ਕੁੱਦ ਬਹੁਤ ਆ।
ਕੱਦ ਕਾਠ ਚੰਗਾ ਹੈਗਾ, ਵੇਲ ਬਹੁਤ ਹੈਗੀ, ਬਾਕੀ ਸੀਲ ਸ਼ਰੀਫ ਆ।
ਹਾਂ, ਸੀਲ ਸ਼ਰੀਫ ਦਾ ਤਾਂ ਅੰਤ ਹੀ ਕੋਈ ਨਹੀਂ। ਬਾਕੀ ਅਡਰ ਜਮਾ ਫਿਟਿੰਗ ਦਾ, ਭਾਅ ਆਪਾਂ ਜਮਾ ਤੋਕੜਾਂ ਵਾਲਾ ਕੀਤਾ।
ਸਾਫ ਸੁਥਰੀ ਹੈ ਜਮਾ।
ਹਾਂਜੀ ਹਾਂ।
ਤੇ ਰੇਟ?
ਰੇਟ 75,000 ਚੋਂ ਮਾਣ ਤਾਣ ਹੋਊ ਬਸ।
ਮਾਣ ਤਾਣ ਹੋ ਜੂ ਵਿੱਚੋਂ ਹਨਾ?
ਹਾਂਜੀ।
ਠੀਕ ਹੈ, ਤੇ ਜਾਇਜ਼ ਮੁੱਲ ਆ ਦੋਸਤੋ। ਤੇ ਬਾਕੀ ਸੰਭੀ ਪਲੀ ਵੀ ਚੰਗੀ ਹੈ ਪੂਰੀ। ਤੇ ਅਡਰ ਇਹਦਾ ਵੀ ਕੰਪੈਕਟ ਆ ਪੂਰਾ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਡਿਟੇਲ ਤੁਹਾਨੂੰ ਆਪਾਂ ਤਿੰਨਾਂ ਵਹਿੜਾਂ ਦੀ ਲੈਤੀ, ਤਾਜ਼ੀਆਂ ਸੂਈਆਂ, ਜਿੰਨਾ ਜਿੰਨਾ ਦੁੱਧ ਤਿਆਰ ਆ ਉਹ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਬਾਕੀ ਤੁਹਾਡੀ ਸਮਝ ਆ ਤੇ ਅੱਗੇ ਤੁਹਾਡੀ ਸੇਵਾ ਦੇ ਉੱਤੇ ਆ। ਇਹ ਤੋਂ ਫੁੱਲ ਤਸੱਲੀ ਕਰਕੇ ਲੈ ਜਾਓ, ਉਸ ਤੋਂ ਬਾਅਦ ਕਿਸੇ ਵੀ ਪੱਖ ਦਾ ਕੋਈ ਲਾਂਭਾ ਨਹੀਂ ਦਿੰਦਾ ਗਾ। ਵਹਿੜਾਂ ਤਿੰਨੇ ਹੀ ਚੰਗੀਆਂ ਗੀਆਂ, ਸਾਫ ਸੁਥਰੀਆਂ ਗੀਆਂ, ਫਿਰ ਵੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।